ਹਾਂਜੀ, ਸ਼ਾਮ ਨੂੰ ਹੁਣ ਕੈਂਡਲ ਮਾਰਚ ਕੱਢਣ ਵਾਸਤੇ ਵੀਰ ਜਿਹੜਾ ਸ਼ਹੀਦ ਹੋਇਆ ਨਾ ਗੋਲੀ ਲੱਗ ਕੇ ਸ਼ੁਭਕਰਨ, ਉਹਨੂੰ ਸ਼ਰਧਾਂਜਲੀ ਦੇ ਦੇਣ ਵਾਸਤੇ ਨਾ ਕੈਂਡਲ ਮਾਰਚ ਕੱਢਣਗੇ ਤੇ ਸਾਰੇ ਵੀ- ਕਿਸਾਨ ਵੀਰ ਸਾਰੇ ਇਕੱਠੇ ਹੋ ਰਹੇ ਆ। ਤੇ ਹੁਣ ਦੇਖਦੇ ਆ, ਬਾਕੀ ਸਾਰੇ ਆਈ ਜਾਂਦੇ ਹੈਗੇ, ਹੌਲੀ ਹੌਲੀ ਇਕੱਠ ਵਧੀ ਜਾਂਦਾ ਹੈ। ਤੇ ਮੋਮਬੱਤੀਆਂ ਜਗਾ ਕੇ ਇੱਧਰ ਜਿਹੜੀ ਸਾਈਡ ਖਨੌਰੀ ਬਾਰਡਰ ਹੈ, ਉਸ ਸਾਈਡ ਨੂੰ ਚੱਲਾਂਗੇ ਇੱਥੇ ਇਕੱਠੇ ਹੋ ਕੇ। ਇਹ ਪੈਟਰੋ- ਭਾਰਤ ਪੈਟਰੋਲੀਅਮ ਪੰਪ ਹੈ। ਇਸ ਤੋਂ ਬਾਅਦ ਚੱਲਦੇ ਹਾਂ ਉੱਧਰ ਨੂੰ। ਤਿਆਰੀਆਂ ਫੁੱਲ ਨੇ, ਮੁਕੰਮਲ ਨੇ ਤੇ ਪਿੱਛੋਂ ਉਹ ਕੈਂਡਲ ਜਿਹੜੀਆਂ ਪਿਛਲੀਆਂ ਪਿੱਛੇ ਵਾਲੀਆਂ ਟਰਾਲੀਆਂ ਨੇ, ਉਹ ਵੀ ਤਿਆਰ ਹੋ ਕੇ ਆ ਰਹੀਆਂ ਨੇ। ਤੇ ਬਾਕੀ ਆਪਾਂ ਵੀ।
ਹਾਂਜੀ, ਕੈਂਡਲ ਮਾਰਚ ਤਾਂ ਪਿੱਛੋਂ ਸ਼ੁਰੂ ਹੋਇਆ ਹੀ ਹੈ। ਕੈਂਡਲ ਮਾਰਚ ਤਾਂ ਵੀਰੇ ਪਿੱਛੋਂ ਚੱਲਦਾ ਆ ਰਿਹਾ ਹੈ, ਨੇੜੇ ਤੁਹਾਡੇ ਪਹੁੰਚਣ ਵਾਲਾ ਹੈ।
ਹੋਏ ਹੋਏ ਸਾਈਡ ਤੇ ਹੋਏ।
ਸਾਰੇ ਧਿਆਨ ਰੱਖਿਓ, ਸਾਈਡ ਤੇ ਹੋ ਜਾਓ ਵੀਰੇ। ਜਿਹੜੇ ਵਹੀਕਲ ਅੱਗੋਂ ਆ ਰਹੇ ਆ, ਉਹਨਾਂ ਨੂੰ ਬੇਨਤੀ ਹੈ ਵੀ ਤੁਸੀਂ ਸਾਈਡ ਦਿਓ। ਕੈਂਡਲ ਮਾਰਚ ਤਾਂ ਕਾਫੀ ਚਿਰ ਤੋਂ ਸ਼ੁਰੂ ਹੋਇਆ ਪਿੱਛੋਂ। ਵੀਰਾਂ ਨੂੰ ਬੇਨਤੀ ਹੈ, ਮਾੜੇ ਮਾੜੇ ਸਾਈਡ ਤੇ ਹੋਈ, ਗੱਡੀ ਅੱਗੇ ਹੈਗੀ, ਮੈਂ ਗੱਡੀ ਗਾਂਹ ਕੱਢਾਂ, ਉਹਨੂੰ ਵੀ ਸਾਈਡ।
ਭੈਣਾਂ ਉਹਨਾਂ ਦੇ ਪਰਿਵਾਰ ਦੇ ਨਾ ਆਏ ਆ। ਤੇ ਹੁਣ ਆਪਾਂ ਚੱਲਾਂਗੇ ਖਨੌਰੀ ਬਾਰਡਰ ਵਾਲੀ ਸਾਈਡ ਤੋਂ ਤੇ ਬਾਕੀ ਗੱਲਾਂ ਦੇਖਦੇ ਆਪਾਂ ਤੇ ਚੱਲਦੇ ਹਾਂ ਆਪਾਂ ਅੱਗੇ। ਸ਼ੁਭਕਰਮਨ ਦੀ ਭੈਣ, ਦੋਨੇ ਭੈਣਾਂ ਤੇ ਬਾਪੂ ਔਰ ਦਾਦੀ ਆਏ ਹੈਗੇ ਅਮ, ਇਹ ਵੀਰ ਦੀ ਅਲ- ਅ, ਯਾਤਰਾ 'ਚ ਹਿੱਸਾ ਬਣਨ ਵਾਸਤੇ।
आराम से चलो भाई, आराम से। एक मिनट, एक मिनट, एक मिनट, एक मिनट।
ਬੈਗ ਚ ਹੈ।
ਅੱਗੇ ਵਾਲਾ ਕੀ ਸਿਸਟਮ ਹੈ? ਨਾ ਮਾਰੋ ਯਾਰ, ਅੱਗੇ ਹੋ ਜਾਓ ਤੁਸੀਂ, ਅੱਗੇ ਹੋ ਯਾਰ। ਲੋਕਾਂ ਨਾਲ ਕਿਸੇ ਲਾ ਦਿਓ, ਸਾੜ ਦਿਓ ਕਿਸੇ ਨੂੰ।
ਸੋ ਕੋਸ਼ਿਸ਼ ਕਰ ਰਹੇ ਹਾਂ ਤੁਹਾਨੂੰ ਦਿਖਾਉਣ ਦੀ। ਆਈਆਂ ਆਈਆਂ, ਠੀਕ ਆ। ਇੱਕ ਇੱਕ ਕੌਣ ਕੌਣ ਆ ਤਿੰਨੋਂ ਜਣੇ? ਇੱਕ ਤਾਂ ਉਹਦੀ ਮਾਂ ਨੇ, ਇੱਕ ਉਹਦੀ ਸਿਸਟਰ ਨੇ, ਦੂਜਾ ਉਹਦੇ ਮਾਂ ਨੇ ਉਹਦੇ ਸਾਈਡ ਪਤਾ ਤਾਂ ਮੈਨੂੰ ਵੀ ਨਹੀਂ।
ਬਾਈ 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 ਬਾਈ।
ਹਲੋ ਜੀ।
ਅੱਗੇ ਪਿੱਛੇ ਹੋ ਕੇ ਬੋਲ ਪੋ। ਬਾਪੂ, ਬਾਪੂ ਇੱਧਰ ਭੰਨ ਦੇਗਾ।
ਖੱਚਰ ਸਰਕਾਰ ਮੁਰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ, ਕਿਸਾਨਾਂ ਤੇ ਜ਼ੁਲਮ ਢਾਉਣ ਵਾਲੀਆਂ ਸਰਕਾਰਾਂ ਮੁਰਦਾਬਾਦ, ਕਿਸਾਨਾਂ ਤੇ ਜ਼ੁਲਮ ਢਾਉਣ ਵਾਲੀਆਂ ਸਰਕਾਰਾਂ ਮੁਰਦਾਬਾਦ। ਨੀ ਸਰਕਾਰਾਂ ਤੇਰੇ ਕੰਮ ਨਿਕੰਮੇ, ਫੇਰ ਕਹੇਂਗੀ ਬਾਗੀ ਜੰਮੇ। ਸ਼ਹੀਦੇ ਤੁਹਾਡੀ ਸੋਚ ਤੇ, ਸ਼ਹੀਦੇ ਤੁਹਾਡੀ ਸੋਚ ਤੇ, ਕਿਸਾਨੀ ਘੋਲ ਦੇ ਸ਼ਹੀਦ ਅਮਰ ਰਹੇ।
ਲਾਲਚ ਦੇ ਇਲਜ਼ਾਮ ਜਿਹੜੇ ਹੈਗੇ ਨੇ ਸ਼ੁਭਕਰਨ ਦੀਆਂ ਭੈਣਾਂ ਦੇ ਵੱਲੋਂ, ਸ਼ੁਭਕਰਨ ਦੇ ਚਾਚੇ ਦੇ ਵੱਲੋਂ ਲਗਾਏ ਜਾ ਰਹੇ ਨੇ। ਇੱਕ ਲਾਲਚ ਦੇ ਕਰਕੇ ਜਿਹੜੇ ਹੈਗੀ ਆ ਉਹ ਮਾਤਾ ਉਹਦੀ ਆਈ ਸੀ, ਪਰ ਹੁਣ ਸਾਫ਼ ਤੌਰ ਤੇ ਇੱਕ ਐਲਾਨ ਵੀ ਕੀਤਾ ਜਾ ਰਿਹਾ ਕਿ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਅਸੀਂ ਉਦੋਂ ਤੱਕ ਇਸੇ ਤਰੀਕੇ ਨਾਲ ਪ੍ਰਦਰਸ਼ਨ ਕਰਦੇ ਰਹਾਂਗੇ, ਅਸੀਂ ਸੰਸਕਾਰ ਨਹੀਂ ਕਰਾਂਗੇ। ਤਾਂ ਇਹ ਤਸਵੀਰਾਂ ਤੁਸੀਂ ਖਨੌਰੀ ਬਾਰਡਰ ਤੇ ਦੇਖਦੇ ਹੋ, ਸ਼ੁਭਕਰਨ ਦੀ ਮਾਤਾ, ਸ਼ੁਭਕਰਨ ਦੀ ਅ, ਚਾਚੀ ਸੌਰੀ, ਤੇ ਉਹਨਾਂ ਦੀਆਂ ਜਿਹੜੀਆਂ ਭੈਣਾਂ ਨੇ ਉਹ ਇਸ ਅੰਦੋਲਨ ਦਾ, ਇਸ ਕੈਂਡਲ ਮਾਰਚ ਦਾ ਹਿੱਸਾ ਬਣੀਆਂ ਹੋਈਆਂ ਨੇ।
ਸ਼ਹੀਦ ਕਿਸਾਨ ਸ਼ੁਭਕਰਨ ਸਿੰਘ ਅਮਰ ਰਹੇ, ਸ਼ਹੀਦ ਕਿਸਾਨ ਸ਼ੁਭਕਰਨ ਸਿੰਘ ਅਮਰ ਰਹੇ।
ਹਰ ਇੱਕ
किसानी कौम के शहीद अमर रहे। किसानी कौम के शहीद अमर रहे। किसानी कौम के शहीद अमर रहे। ਸ਼ਹੀਦੋ ਸਾਡੀ ਸੋਚ ਪੇ, ਸ਼ਹੀਦੋ ਸਾਡੀ ਸੋਚ ਪੇ। किसानी कौम के शहीद अमर रहे। हमारा भाई शहीद किसान शुभकरण सिंह अमर रहे। हमारा भाई शुभकरण सिंह अमर रहे। हमारा भाई शुभकरण सिंह अमर रहे। शहीद किसान अमर रहे। किसानी कौम के शहीद अमर रहे। किसानी कौम के शहीद अमर रहे। शहीद किसान अमर रहे।
ਤਾਂ ਹੁਣ ਸਾਰਿਆਂ ਨੂੰ ਆਪਣੀ ਬੇਨਤੀ ਹੈ, ਜੈਕਾਰਾ ਛੱਡ ਕੇ ਆਪਾਂ ਸਮਾਪਤੀ ਕੀਤੀ ਹੈ। ਐਵੇਂ ਜ਼ਿਕਰੀ ਜਿਵੇਂ ਜਿਵੇਂ ਆਏ ਆ ਵਾਪਸ ਥੋੜਾ ਜਿਹਾ।